ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਅੱਜ ਜੀ ਆਪਾਂ 2-2.5 ਮਹੀਨੇ ਬਾਅਦ ਗਾਵਾਂ ਨਲਾਈਆਂ ਜੀ। ਇੱਕ ਝੋਟੀ ਇੱਧਰ ਬੈਠੀ ਹੈ। ਮੱਝਾਂ ਗਾਵਾਂ ਜੀ ਅੱਜ 2-2.5 ਮਹੀਨੇ ਬਾਅਦ ਨਲਾਈਆਂ। ਬੱਦਲ ਜੇ ਵੀ ਹੋਈ ਜਾ ਰਹੀਆਂ ਤੇ ਆਰਾਮ ਨਾਲ ਬੈਠੀਆਂ ਨੇ। ਤੇ ਕੱਟੀਆਂ ਕੁੱਟੀਆਂ ਸਾਰੀਆਂ ਨਲਾਤੀਆਂ ਅੱਜ, ਕਿ ਉੱਧਰ ਬੈਠੀਆਂ ਨੇ। ਤੇ ਆਹ ਝੋਟੀ ਬੈਠੀ ਜੀ ਆਪਣੀ, ਇਹਦੇ ਆਪਾਂ ਨੇ ਸੂਰਵੀਰ ਦਾ ਸੀਮਨ ਲਵਾਇਆ, ਜਿਹੜਾ KFB ਦੇ ਨਾਂ ਤੇ ਆਉਂਦਾ, ਕਰਮਵੀਰ ਫਾਰਮ ਬਰੀਡਰ ਦੇ ਨਾਂ ਤੇ ਆਉਂਦਾ ਸੀਮਨ। ਤਾਂ ਸੂਰਵੀਰ ਬੁੱਲ ਦਾ ਲਵਾਇਆ ਸੀਮਨ ਆਪਾਂ ਇਹਦੇ ਝੋਟੀ ਦੇ। ਜਦੋਂ ਚੈੱਕ ਪਾਸ ਹੋ ਗਈ, ਆਪਾਂ ਫਿਰ ਤੁਹਾਨੂੰ ਡਿਟੇਲ ਦਵਾਂਗੇ ਇਹਦੀ ਵੀ ਚੈੱਕ ਪਾਸ ਹੋ ਗਈ। ਤੇ ਬਾਕੀ ਇੱਧਰ ਬੈਠੀਆਂ ਆਰਾਮ ਨਾਲ ਗਾਇਆਂ। ਤੇ 2-2.5 ਦਿਨ ਮਹੀਨੇ ਬਾਅਦ ਨਲਾਈਆਂ ਜੀ ਅੱਜ। ਗੋਹਾ ਗੂਹਾ ਉਤਰਿਆ ਪੂਰਾ ਜੀ ਐਨ। ਤੇ ਬਾਕੀ ਕੱਟੀਆਂ ਉੱਧਰ ਬੈਠੀਆਂ ਨਜ਼ਾਰੇ ਤੇ। ਤੇ ਛੋਟੀਆਂ ਕੱਟੀਆਂ ਵੀ ਅੱਜ ਆਪਾਂ ਨਲਾਤੀਆਂ। ਹਾਂ, ਇਹ ਬੈਠੀ ਆ ਮੰਗਲ ਬੁੱਲ ਦੀ, ABS ਮੰਗਲ ਬੁੱਲ ਦੀ। ਤੇ ਉਹ ਦੂਜੀ ਨੀਲੀ ਰਾਵੀ ਦੀ ਹੈ ਜੀ, ਲਾਹੌਰੀ ਬੁੱਲ, ਹਿਸਾਰ ਬਾਨ ਲਾਹੌਰੀ ਬੁੱਲ ਨੀਲੀ ਰਾਵੀ। ਤੇ ਆ ਜੀ ਆਪਣੇ ਕੋਲ ਆਇਆ ਸੈਗ ਦਾ ਮੇਲ 40162 ਦਾ, 40162 ਦਾ ਮੇਲ ਆ ਇਹ। ਤੇ ਅੱਜ ਆਪਾਂ ਜੀ ਤੁਹਾਨੂੰ ਮੱਝ ਦਿਖਾਉਣੀ ਆ, ਚੈੱਕ ਪਾਸ ਕਰਾ ਦੀ ਕੱਲ ਜੀ। ਇਹ ਮੱਝ ਖੜੀ ਅੰਦਰ। ਇਹਦੇ ਸੀਮਨ ਲਵਾਇਆ ਤਾ ਜੀ ਆਪਾਂ ਨੇ HSB ਪ੍ਰਧਾਨ ਬੁੱਲ ਦਾ। ਤੇ ਕੱਲ ਆਪਾਂ ਨੇ ਚੈੱਕ ਪਾਸ ਕਰਾਤੀ ਜੀ, ਇਹ ਚੈੱਕ ਪਾਸ ਹੋ ਗਈ 2 ਮਹੀਨੇ ਦੀ। ਤੇ HSB ਦਾ ਵਧੀਆ ਰਿਜ਼ਲਟ ਆ ਜੀ। ਜਿਵੇਂ ਆਪਣੇ ਕੋਲ ਪਹਿਲਾਂ ਮੰਗਲ ਬੁੱਲ ਦੀ ਫੀਮੇਲ ਆਈ ਆ, HSB ਦੇ ਵਧੀਆ ਫੀਮੇਲ ਆਉਂਦੀਆਂ, ਕੱਦ ਕੁੱਦ ਵਧੀਆ ਆਉਂਦਾ HSB ਬੁੱਲਾਂ ਦਾ। ਤੇ ਤੁਸੀਂ ਵਧੀਆ ਆਪਣੇ ਕੱਟੀਆਂ ਤਿਆਰ ਕਰਨੀਆਂ ਜੀ, ਵਧੀਆ ਸੀਮਨ ਲਵਾਓ, HSB ਦੇ ਲਵਾਓ ਚਾਹੇ ਹੋਰ ਲਵਾਓ, ਵਧੀਆ ਸੀਮਨ ਬੁੱਲ ਦੀ ਸਿਲੈਕਸ਼ਨ ਕਰਕੇ ਤੇ ਵਧੀਆ ਸੀਮਨ ਲਵਾਓ ਜੀ। ਤੇ ਉਹ ਬੈਠੀ ਆਪਣੀਆਂ ਕੱਟੀਆਂ, ਇੱਕ ਭਾਰਤ ਬੁੱਲ ਦੀ ਆ, ਵੀਰਾਵਲੀ ਤੇ LDF ਦੀ ਆ, ਬੱਚੀਆਂ ਬੈਠੀਆਂ ਡੈਨਮਾਰਕ ਦੀ ਆ, ਜਰਸੀ ਸੈਗ ਦੀ ਜਰਸੀ ਆ, ਸੈਗ ਦੀ ਸੋਚੋ HF ਆ। ਆਹ ਬੈਠੀ ਸੈਗ ਦੀ ਜਰਸੀ 5071 ਦੀ, ਉਹ ਸੈਗ ਦੀ HF ਆ ਜੀ 40424 ਦੀ।
ਚਲੋ ਜੀ, ਆਪਾਂ ਇਹੀ ਸਾਂਝੀ ਕਰਨੀ ਸੀ ਅੱਜ ਜਾਣਕਾਰੀ। ਤੇ ਵੀਡੀਓ ਵਧੀਆ ਲੱਗੀ, ਸ਼ੇਅਰ ਕਰਿਓ, ਕਮੈਂਟ ਕਰਿਓ ਜੀ, ਤੇ ਚੈਨਲ ਕਰ ਲਓ ਜੀ ਸਬਸਕ੍ਰਾਈਬ। ਤੇ ਮਿਲਦੇ ਹਾਂ ਜੀ ਨਵੀਂ ਵੀਡੀਓ ਵਿੱਚ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ।